ਕਿ ਪੀਗਰਵਾਲ ਨਵੀਂ ਫਿਲਮ ਲੈ ਕੇ ਆ ਰਹੇ ਹਨ ਜਿਸ ਦਾ ਨਾਮ ਵਰਨਿੰਗ 2 ਹੈ ਜੋ ਕਿ 2 ਫਰਵਰੀ ਨੂੰ ਰਿਲੀਜ਼ ਹੋਵੇਗੀ ਇਸ ਫਿਲਮ ਦੇ ਸਾਰੇ ਅਦਾਕਾਰ ਇਸ ਫਿਲਮ ਦੀ ਸਫਲਤਾ ਲਈ ਅਰਦਾਸ ਕਰਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੇ ਤੁਮਸਤਕੌਨ ਪਹੁੰਚੇ ਇਸ ਮੌਕੇ ਤੇ ਅਦਾਕਾਰ ਜੈਸਮਿਨ ਬਸੀ ਨੇ ਦੱਸਿਆ ਕਿ ਇਸ ਫਿਲਮ ਵਿੱਚ ਉਸ ਦਾ ਕਿਰਦਾਰ ਰੌਣਕ ਹੈ ਜੋ ਕਿ ਰੌਣਕ ਲੈ ਕੇ ਆਵੇਗਾ ਉਹਨਾਂ ਨੇ ਇਹ ਵੀ ਦੱਸਿਆ ਕਿ ਉਹ ਪਹਿਲਾ ਹਨੀਮੂਨ ਫਿਲਮ ਦੀ ਸਫਲਤਾ ਦੀ ਅਰਦਾਸ ਕਰਨ ਲਈ ਵੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਆਏ ਸਨ ਇਸ ਤੋਂ ਬਾਅਦ ਫਿਲਮ ਦੇ ਵਿੱਚ ਪੰਮੇ ਦਾ ਕਿਰਦਾਰ ਨਿਭਾਉਣ ਵਾਲੇ ਅਦਾਕਾਰ ਕਵਲਜੀਤ ਪ੍ਰਿੰਸ ਨੇ ਦੱਸਿਆ ਕਿ ਜਦੋਂ ਵੀ ਕੋਈ ਪ੍ਰੋਜੈਕਟ ਨਵਾਂ ਆਉਂਦਾ ਹੈ ਤਾਂ ਉਹ ਨਾਤਮਸਤਕ ਹੋਣ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜ਼ਰੂਰ ਆਉਂਦੇ ਹਨ ਉਹਨਾਂ ਨੇ ਕਿਹਾ ਕਿ ਅਸੀਂ ਅਰਦਾਸ ਕਰਦੇ ਹਾਂ ਕਿ ਪੰਜਾਬੀ ਇੰਡਸਟਰੀ ਅਤੇ ਪੰਜਾਬੀ ਕਲਾਕਾਰਾਂ ਤੇ ਵਾਹਿਗੁਰੂ ਜੀ ਮਿਹਰ ਕਰਨ ਜਦੋਂ ਵੀ ਕੋਈ ਨਵਾਂ ਪ੍ਰੋਜੈਕਟ ਕਰਦੇ ਹਾਂ ਤਾਂ ਅਰਦਾਸ ਕਰਦੇ ਹਾਂ ਕਿ ਉਹ ਜ਼ਰੂਰ ਸਫਲ ਹੁੰਦਾ ਹੈ ਜਿਵੇਂ ਸਰੋਤਿਆਂ ਤੋਂ ਪਹਿਲਾਂ ਪਿਆਰ ਦਿੱਤਾ ਸੀ ਇਸ ਵਾਰ ਵੀ ਜ਼ਰੂਰ ਪਿਆਰ ਦੇਣਾ ਜਸਪੀ ਵਸੀਨ ਹੈ ਤੇ ਸਾਡੀ ਫਿਲਮ ਮਾਰਨਿੰਗ 2 ਆ ਰਹੀ ਹੈ ਸੈਕੰਡ ਫੈਬ ਨੂੰ ਤੇ ਅਸੀਂ ਇੱਥੇ ਬਾਬਾ ਜੀ ਦੀ ਬਲੇਸਿੰਗਸ ਲੈਣ ਆਏ ਆ ਤੇ ਅੰਮ੍ਰਿਤ ਸਰ ਐਂਡ 골ਡਨ ਟੈਂਪਲ ਇਜ਼ ਵੈਰੀ ਸਪੈਸ਼ਲ ਫॉर ਮੀ ਬਿਕੋਜ਼ ਮੇਰਾ ਪਹਿਲਾ ਸ਼ੋ ਵੀ ਇੱਥੇ ਸ਼ੁਰੂ ਹੋਇਆ ਸੀ ਹਨੀਮੂਨ ਦੇ ਬਾਅਦ ਵੀ ਅਸੀਂ ਇੱਥੇ ਆਈ ਸੀ ਮੱਥਾ ਟੇਕਣ ਤੇ ਮਾਰਨਿੰਗ 2 ਦੇ ਲਈ ਵੀ ਅਸੀਂ ਮੱਥਾ ਟੇਕਣ ਇੱਥੇ ਆਏ ਆ ਐਂਡ ਵੀ ਹੋ ਬਾਬਾ ਜੀ ਵਿਲ ਬਲੇਸ ਅਸ ਮੈਂ ਲੈ ਕੇ ਆਈ ਆ ਰੌਣਕ ਦਾ ਰੌਣਕ ਰੌਣਕ ਦਾ کردار ਜੋ ਰੌਣਕ ਲੈ ਕੇ ਆਏਗੀ ਫਿਲਮ ਚ 2 ਫਰਵਰੀ ਨੂੰ ਜਾ ਕੇ ਜਰੂਰ ਜਰੂਰ ਵੇਖੋ ਸਭ ਨੇ ਬਹੁਤ ਮਿਹਨਤ ਕਰੀ ਹੈ ਤੇ ਫਿਲਮ ਵੀ ਬਹੁਤ ਬਹੁਤ ਵਧੀਆ ਹੈ ਸਾਡੀ ਫਿਲਮ ਆ ਰਹੀ ਹੈ ਓਵਾਰਨਿੰਗ ਟੂ ਪਹਿਲਾਂ ਤੁਸੀਂ ਵਾਰਨਿੰਗ 1 ਨੂੰ ਬੜਾ ਪਿਆਰ ਦਿੱਤਾ ਸੀਗਾ ਤੇ ਸਾਨੂੰ ਹੁਣ ਇਹ ਹੈ ਵੀ ਉਹਨੂੰ ਤੁਸੀਂ ਦੁੱਗਣਾ ਪਿਆਰ ਦੇਵੋ ਤੇ ਜਦੋਂ ਵੀ ਅਸੀਂ ਕੋਈ ਪ੍ਰੋਜੈਕਟ ਕਰਦੇ ਆ ਜਾਂ ਜੀਪੀ ਬਾਈ ਜੀ ਪ੍ਰੋਜੈਕਟ ਕਰਦੇ ਆ ਜਾਂ ਅਸੀਂ ਸਾਰੇ ਜਣੇ ਜਦੋਂ ਵੀ ਕੋਈ ਪ੍ਰੋਜੈਕਟ ਕਰਦੇ ਆ ਤਾਂ ਬਾਬੇ ਦੀ ਧਰਤੀ ਤੇ ਜਰੂਰ ਮੱਥਾ ਟੇਕਨ ਆਉਣੇ ਆ ਵੀ ਸਾਡੇ ਤੇ ਮਿਹਰ ਕਰਿਓ ਸਾਡੀ ਪੰਜਾਬੀ ਇੰਡਸਟਰੀ ਤੇ ਮਿਹਰ ਕਰਿਓ ਸੋ ਜਦੋਂ ਵੀ ਅਸੀਂ ਆਏ ਆ ਤੇ ਕਦੇ ਅਸੀਂ ਖਾਲੀ ਨਹੀਂ ਮੁੜੇ ਸਾਰੇ ਪ੍ਰੋਜੈਕਟ ਬੜੇ ਵਧੀਆ ਰਹਿੰਦੇ ਆ ਤੇ ਐਤ ਕੀ ਫੇਰ ਬਾਬਾ ਜੀ ਮੁਰੇ ਅਸੀਂ ਅਰਦਾਸ ਕਰਨ ਆਏ ਆ ਵੀ ਵਰਨਿੰਗ 2 ਸਾਡੀ ਆ ਰਹੀ ਆ ਸਾਡੇ ਸਾਰੇ ਯੂਨਿਟ ਤੇ ਸਾਡੇ ਸਾਰੇ ਆਰਟਿਸਟ ਸਾਡੀ ਪੰਜਾਬੀ ਇੰਡਸਟਰੀ ਦੇ ਉੱਤੇ ਮੇਰ ਭਰਿਆ ਹੱਥ ਰੱਖਣਾ ਬਸ ਪਹਿਲਾਂ ਵੀ ਪਿਆਰ ਦਿੱਤਾ ਸੀ ਸਾਰਿਆਂ ਨੇ ਪੰਮੇ ਨੂੰ ਤੇ ਹੁਣ ਵੀ ਪਿਆਰ ਦੇ ਰਹੇ ਆ ਹੁਣ ਪਿਆਰ ਜਿਵੇਂ ਵੀ ਸਾਲ 1.5 ਸਾਲ ਹੋ ਗਿਆ ਆ ਇਹਨੂੰ ਤੇ ਜਿਵੇਂ ਵਿਆਜ ਲੱਗਦਾ ਹੁੰਦਾ ਉਵੇਂ ਕਰਕੇ ਪਿਆਰ ਨੂੰ ਵਿਆਜ ਲਾ ਕੇ ਵੱਧ ਚੁੱਕਿਆ ਪਿਆਰ ਮਜ਼ਾ ਆ ਰਿਹਾ ਤੇ ਪਮੈ ਨਾਲ ਫਿਰ ਉਹਦੇ ਚ ਛਿੰਦਾ ਸੀ ਤੇ ਇੱਕ ਦੀ ਛਿੰਦਾ ਕੀਪਾ ਬਣ ਕੇ ਆ ਰਿਹਾ ਵਾਏ ਗੁਰੂ ਹਾਂ ਬਿਲਕੁਲ ਅਸੀਂ ਵੀ ਜਿੱਥੇ ਮਰਜੀ ਹੋਈਏ ਜਦੋਂ ਪ੍ਰੋਜੈਕਟ ਦਾ ਸ਼ੁਰੂਆਤ ਆ ਰਿਲੀਜ਼ ਤੋਂ ਪਹਿਲਾਂ ਅਸੀਂ ਲਾਜ਼ਮੀ ਪਹੁੰਚਦੇ ਆ ਕਿਉਂਕਿ ਸਾਨੂੰ ਅਸੀਂ ਪੰਜਾਬ 'ਚ ਰਹਿੰਦੇ ਆ ਤੇ ਪੰਜਾਬ ਦੇ ਵਿੱਚ ਸਾਡੇ ਕੋਲੇ ਐਸੀ ਜਗ੍ਹਾ ਜਿੱਥੇ ਹਮੇਸ਼ਾ ਹੀ ਮਿਹਰ ਹੁੰਦੀ ਆ ਬਾਬੇ ਦੀ ਹਮੇਸ਼ਾ ਹੀ ਜਿਵੇਂ ਇੱਥੇ 24 ਘੰਟੇ ਲੰਗਰ ਚੱਲਦਾ ਰਹਿੰਦਾ ਉਹਨੇ ਪਿਆਰ ਤੇ ਅਸ਼ੀਰਵਾਦ ਵੀ ਹਾਂ ਹੀ ਵਰਸਦਾ ਰਹਿੰਦਾ ਇੱਥੇ ਤੇ ਸਾਡੀ ਫਿਲਮ ਆ ਰਹੀ ਹੈ ਜੀ 2 ਫਰਵਰੀ ਨੂੰ ਤੇ ਅਸੀਂ ਇੱਥੇ ਆਏ ਹਾਂ ਮੱਥਾ ਟੇਕਣ ਬਲੇਸਿੰਗ ਲੈਣ ਆਏ ਹਾਂ ਜੀ ਤੇ ਹਮੇਸ਼ਾ ਹੀ ਜਦੋਂ ਵੀ ਗਿੱਪੀ ਵੀਰਾ ਕੋਈ ਵੀ ਪ੍ਰੋਜੈਕਟ ਸ਼ੁਰੂ ਕਰਦੇ ਨੇ ਜਾਂ ਜਦੋਂ ਵੀ ਰਿਲੀਜ਼ਿੰਗ ਤੋਂ ਪਹਿਲਾਂ ਇੱਥੇ ਆ ਕੇ ਸਕੂਨ ਮਿਲਦਾ ਇੱਕ ਜਿਵੇਂ ਕਹਿ ਦੀ ਟੈਨਸ਼ਨ ਫ੍ਰੀ ਹੋ ਜਾਈਦਾ ਵੀ ਬਾਬੇ ਕੋਲ ਆ ਕੇ ਤੇ ਹਮੇਸ਼ਾ ਹੀ ਬਲੇਸਿੰਗ ਮਿਲਿਆ ਨੇ ਹਮੇਸ਼ਾ ਹੀ ਜਿਵੇਂ ਵਰਨਿੰਗ 1 ਨੂੰ ਇੰਨਾ ਪਿਆਰ ਮਿਲਿਆ ਸੀ ਤੇ ਹੁਣ 2 ਆ ਰਹੀ ਹੈ ਜੀ 2 ਫੈਬ ਨੂੰ ਪਹਿਲੀ ਫਿਲਮ ਨਾਲੋਂ ਤਾਂ ਹੁਣ ਫਿਲਮ ਚ ਕੀ ਹੁੰਦਾ ਹੈ ਬਹੁਤ ਫਰਕ ਆ ਜੀ ਹੁਣ ਥੋੜਾ ਵੱਡੇ ਸਕੇਲ ਤੇ ਫਿਲਮ ਆ ਗਈ ਜੀ ਰਿਲੀਜ਼ ਵੱਡੇ ਸਕੇਲ ਤੇ ਆ ਪਹਿਲੀ ਫਿਲਮ ਸਾਡੇ ਕੋਲ ਸਾਧਨ ਉਹਨੇ ਕੁ ਸੀ ਸਾਰਿਆਂ ਨੇ ਮਿਲ ਕੇ ਬਣਾਈ ਹੁਣ ਗਿੱਪੀ ਵੀਰ ਜਦੋਂ ਨਾਲ ਜੁੜੇ ਤਾਂ ਹੁਣ ਉਹ ਵੱਡੇ ਗਰੇਂਜਰ ਤੇ ਬਣਦੀ ਹੈ ਫਿਲਮ ਦਾ ਟ੍ਰੇਲਰ ਦੇਖ ਕੇ ਲੱਗਦਾ ਕਿ ਬਾਲੀਵੁੱਡ ਤੇ ਹਾਲੀਵੁੱਡ ਨੂੰ ਟੱਕਰ ਦਿੰਦੀ ਜਾ ਰਹੀ ਹੈ ਨਹੀਂ ਨਹੀਂ ਕੋਸ਼ਿਸ਼ ਆ ਮੈਨੂੰ ਲੱਗਦਾ ਜੀ ਪੰਜਾਬੀ ਸਿਨੇਮਾ ਆਪ ਦਾ ਆਪ ਆ ਕਿਸੇ ਨਾਲ ਟੱਕਰ ਨਹੀਂ ਆ ਜਿਵੇਂ ਸਾਡਾ ਪੰਜਾਬੀ ਸਿਨੇਮਾ ਹੌਲੀ-ਹੌਲੀ ਆਪਦੀ ਇੱਕ ਸਪੇਸ ਬਣਾ ਰਿਹਾ ਹੈ ਪਿੱਛੇ ਮਸਤਾਨੇ ਫਿਲਮ ਆਈ ਉਹਨੇ ਬਹੁਤ ਅੱਛਾ ਬਜਟ ਕੀਤਾ ਆਲ ਵਾਰਡ ਹੁਣ ਬਹੁਤ ਸਾਰੀਆਂ ਖੂਬਸੂਰਤ ਚੀਜ਼ਾਂ ਆ ਰਹੀਆਂ ਨੇ ਥੈਂਕ ਯੂ ਸੱਚੀ ਗਾਜੀ ਮੇਰਾ ਨਰਗਵੀਰ ਬੋਲੀਆ ਜੀ ਸੋ ਦਰਬਾਰ ਸਾਹਿਬ ਆਏ ਆ ਅਸ਼ੀਰਵਾਦ ਲੈਣ ਮਾਰੇ ਤੋਂ ਕਿਉਂਕਿ 2 ਫਰਵਰੀ ਜਿਵੇਂ ਕਿ ਬਾਈ ਫਰਾਂ ਨੇ ਦੱਸਿਆ ਹੀ ਸਾਰਿਆਂ ਨੇ ਕਿ ਸਾਡੀ ਫਿਲਮ ਆ ਰਹੀ ਹੈ ਜਿਹਦੀ ਬਹੁਤ ਬੇਸਬਰੀ ਤੋਂ ਇੰਤਜ਼ਾਰ ਕਰ ਰਹੀ ਸੀ ਸਾਡੇ ਦਰਸ਼ਕ ਪੰਜਾਬੀ ਤੇ ਉਸੇ ਦੀ ਬਸ ਹੁਣ ਅਰਦਾਸ ਕਰਨ ਆਇਆ ਵੈਗਰੋਗੇ ਕਿ ਸਾਡਾ ਜਿਹੜਾ ਜਿਹੜੀ ਅਸੀਂ ਮਿਹਨਤ ਕੀਤੀ ਉਹਨੂੰ ਭਾਗ ਲੱਗੇ ਜਿੰਨੇ ਵੀ ਇਹਦੇ ਵਿੱਚ ਟੈਕਨੀਸ਼ੀਅਨ ਤੋਂ ਲੈ ਕੇ ਪ੍ਰੋਡਿਊਸਰ ਤੱਕ ਸਾਰਿਆਂ ਦਾ 200 250 300 ਬੰਦਾ ਹੁੰਦਾ ਸਾਰਿਆਂ ਦੀ ਮਿਹਨਤ ਹੁੰਦੀ ਹੈ ਸੋ ਮਹਾਰਾ ਸਾਰਿਆਂ ਦੀ ਮਿਹਨਤ ਨੂੰ ਭਾਗ ਲਾਉਣ ਤੇ ਪੰਜਾਬੀ ਸਿਨੇਮਾ ਹੋਰ ਵਧੇ ਫੁੱਲੇ ਤੇ ਸਾਡੀ ਇਹ ਫਿਲਮ ਜਿੰਨੇ ਵੀ ਜਿਹੇ ਬਾਲੀਵੁੱਡ ਹੈ ਜੇ ਅਸੀਂ ਸੌਦੀ ਗੱਲ ਕਰਦੇ ਆ ਉਧਰ ਸਾਡੇ ਪੰਜਾਬੀ ਸਿਨੇਮੇ ਦੀਆਂ ਗੱਲਾਂ ਆ ਪਿਆਰ ਸਾਰੇ ਬਹੁਤ ਹੀ ਵਧੀਆ ਨੇ ਤੇ ਸੈੱਟ ਤੇ ਕਿਵੇਂ ਦਾ ਮਾਹੌਲ ਹੁੰਦਾ ਬਹੁਤ ਵਧੀਆ ਜੀ ਬਹੁਤ ਵਧੀਆ ਕਿਉਂਕਿ ਸਾਰੇ ਇੱਕ ਦੂਜੇ ਨਾਲ ਪਹਿਲਾਂ ਤੋਂ ਕੰਮ ਕਰਦੇ ਆ ਰਹੇ ਆ ਸਾਰਿਆਂ ਨਾਲ ਬਹੁਤ ਪਿਆਰ ਹੁੰਦਾ ਜਦੋਂ ਵੀ ਗਿੱਪੀ ਬਾਈ ਹੋਰੀ ਫਿਲਮ ਕਰਦੇ ਆ ਤਾਂ ਇੱਕ ਪਰਿਵਾਰ ਵਾਂਗੂ ਅਸੀਂ ਇੱਕ ਦੂਜੇ ਨਾਲ ਵਿਚਰਦੇ ਆ ਤਾਂ ਬਹੁਤ ਹੀ ਮਤਲਬ ਕਮਾਲ ਦਾ ਮਾਹੌਲ ਹੁੰਦਾ ਤੇ ਰਲ ਮਿਲ ਕੇ ਹਾਸੇ ਖੇੜੇ ਨਾਲ ਫਿਲਮ ਨੇਪਰੇ ਚੜੀ ਹੈ ਜੀ ਵਾਹ ਅਜੀ ਸਸਕ ਜਗੀ ਸਿੰਘ ਤੇ ਪਰ ਵੀ ਦੋਨੋਂ ਅਸੀਂ ਲੈ ਕੇ ਆ ਰਹੇ ਹਾਂ ਵਰਨਿੰਗ 2 ਸੋ ਬਾਬਾ ਜੀ ਦੀ ਬਲੇਸਿੰਗਸ ਹੈਵ ਟੂ ਇੱਥੇ ਆਉਣਾ ਇਹ ਇਹ ਤੋਂ ਪਹਿਲਾਂ ਤਾਂ ਕੋਈ ਕੰਮ ਅਸੀਂ ਸ਼ੁਰੂ ਕਰ ਨਹੀਂ ਸਕਦੇ ਜੀ ਸੋ ਸਾਰਿਆਂ ਦੇ ਆਡੀਅנס ਦਾ ਇਥੋਂ ਦੀ ਕਮਿਊਨਿਟੀ ਦਾ ਸਾਰਿਆਂ ਦਾ ਬਸ ਆਸ਼ੀਰਵਾਦ ਚਾਹੀਦਾ ਜੀ ਬਈ ਇਸ ਸਾਡੀ ਫਿਲਮ ਨੂੰ ਬਸ ਭਾਗ ਲਾ ਵੀ ਰੱਬ ਤੁਹਾਡਾ ਕੀ ਰੋਲ ਹੈ ਜੀ ਹਾਂ ਜੀ ਮੇਰਾ ਤਾਂ ਬਸ ਸਮਝੋ ਵੀ ਚੱਕਮਾਂ ਰੋਲ ਹੀ ਹੈ ਜੀ ਬਸ ਇਸ ਖੜ ਯੂ ਨਾ ਖਤਰਨਾਕ ਰੋਲ ਹੈ ਜਿਹਦਾ ਸਾਰਿਆਂ ਦੇ ਹੈਗੇ ਆ ਖੜ ਕੇ ਦੜ ਕੇ ਵਾਲਾ ਜੀ ਬਸ ਜਿੱਦਾਂ ਦਾ ਸਵਾਦ ਲੱਗਦਾ ਵਾ ਬਸ ਉਹਦਾ ਰੋਟੀ ਖਾ ਲੈਣੇ ਆ ਜੀ ਠੀਕ ਹਨ ਚਾਉਗੇ ਆਪਣੇ ਬਸ ਇਹੀ ਦਰਸ਼ਕਾਂ ਨੂੰ ਇਹੀ ਹੈ ਜੀ ਰਿਕੁਐਸਟ ਬਸ ਪੰਜਾਬੀ ਸਿਨੇਮਾ ਨੂੰ ਸਪੋਰਟ ਕਰੋ ਅਸੀਂ ਨਵੀਂ ਚੀਜ਼ਾਂ ਟਰਾਈ ਕਰ ਰਹੇ ਹਾਂ ਨਵੀਂ ਆਡੀਅנס ਨੂੰ ਟਾਰਗੇਟ ਕਰਨਾ ਚਾਹੁੰਦੇ ਹਾਂ ਪਰਿਵਾਰਕ ਫਿਲਮ ਹੈ ਇਹ ਸੋ ਸਾਰੇ ਸ਼ੇਡਸ ਹੈਗੇ ਨੇ ਭਾਜੀ ਪੰਜਾਬ ਦੇ ਵਿੱਚ ਹੋਈ ਹੈ ਜਿੰਨੀ ਮੈਂ ਕਿਹ ਕੀਤੀ ਹੈ ਤੇ ਨਹੀਂ ਤਾਂ ਪ੍ਰਿੰਸਪਾਈ ਰਾਜਸਥਾਨ ਹੋਈ ਹੈ ਜੀ ਤੇ ਬਸ ਲੋਕਲੀ ਹੋਈ ਹੈ ਬਾਹਰ ਬੁਰਤਾ ਹੋਈ ਨਹੀਂਗੀ